ਅੱਜ ਸੀਏ ਸਟਾਫ ਵੱਲੋਂ ਸੀਏ ਸਟਾਫ ਮੋਗਾ ਵੱਲੋਂ ਇੱਕ ਬਹੁਤ ਵੱਡੀ ਵਧੀਆ ਜੁਦਨਾ ਸ਼ਮਰੂਦ ਜੜੀ ਮਹਿੰਮ ਚਲਦੀ ਉਹਦੇ ਇੱਕ ਤੈਦੀ ਕਬਰੀ ਹੋਈ ਹੈਗੀ ਹੈ ਜਿਸ ਵਿੱਚ 1 ਕਿਲੋ 270 ਗ੍ਰਾਮ ਹਿਰੋਇਨ ਸਮੇਤ ਅਸੀਂ ਤਿੰਨ ਸਮਗਲਰ ਕਾਬੂ ਕੀਤੇ ਨੇ ਇਸ ਦੀ ਫਰਦਰ ਡਿਟੇਲ ਹੈ ਇੱਕ ਸਾਨੂੰ ਸਿਕਰਿਟ ਇਨਫੋਰਮੇਸ਼ਨ ਦੇ ਤਹਿਤ ਇੱਕ ਅਸੀਂ ਐਫ ਆਈ ਆਰ ਰਜਿਸਟਰਡ ਕੀਤੀ ਹੈ ਫਾਈ ਨੰਬਰ 133 ਅੰਡਰ ਸੈਕਸ਼ਨ ਐਂਡੀਪੀਐਸ ਐਕਟ ਐਸ ਸੀਟੀ ਮੋਗਾ ਉਸ ਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਆ ਪਰਸਨਸ ਉਹਨਾਂ ਦੇ ਖਿਲਾਫ ਸਾਨੂੰ ਸੈਕਟਰ ਇਨਫੋਰਮੇਸ਼ਨ ਸੀ ਇਹ ਇੱਥੇ ਮੋਗਾ ਸਿਟੀ ਚ ਜਿਹੜੇ ਹੈਗੇ ਆ ਇਸੇ ਲਈ ਚ ਆ ਕੇ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ ਤੇ ਹੁਣ ਵੀ ਇਹ ਕਿਸੇ ਨੂੰ ਨਸ਼ਾ ਦੇਣ ਦੀ ਫਿਰਾਕ ਚ ਹੈਗੇ ਆ ਤੇ ਇੱਕ ਥਾਂ ਤੇ ਖੜ ਕੇ ਆਪਣੇ ਜਿਹੜੇ ਕਸਟਮਰ ਆ ਉਹਨਾਂ ਦੀ ਵੇਟ ਕਰਦੇ ਪਏ ਹੈਗੇ ਆ ਉਸ ਲਈ ਤੱਕ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਐਫ ਆਈ ਆ ਨੰਬਰ 133 133 ਤੇ ਫਿਰ ਜਿਹੜਾ ਮੋਗਾ ਪੁਲਿਸ ਵੱਲੋਂ ਇਸ ਤੇ ਨਾਕਾ ਲਗਾਇਆ ਗਿਆ ਉਥੇ ਤੇ ਅਸੀਂ ਤਿੰਨ ਬੰਦਿਆਂ ਨੂੰ ਉਥੇ ਐਪਰੀਹੈਂਡ ਕੀਤਾ ਤੋਂ ਨਾਪਲੋਂ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਦੀ ਹਾਜ਼ਰੀ ਵਿੱਚ ਅਸੀਂ ਕੁੱਲ 1 ਕਿਲੋ 270 ਗ੍ਰਾਮ ਹੈਰੋਇਨ ਨਾਪਲੋਂ ਅਸੀਂ ਬਰਾਮਦ ਕੀਤੀ ਹੈਗੀ ਹੈ ਇਹ ਅਸੀਂ ਹਜੇ ਅੱਜ ਹੀ ਡਿਮਾਂਡ ਲੈ ਕੇ ਅੱਦੀ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਤੱਕ ਐਸਟੈਬਲਿਸ਼ ਕਰਦੇ ਪਏ ਹੈਗੇ ਕਿ ਇਹਨਾਂ ਦੇ ਕਿਹੜੇ ਕਸਟਮਰ ਸੀ ਤੇ ਕਿੱਥੋਂ ਪਿੱਛੋਂ ਲੈ ਕੇ ਆਏ ਸੀ ਇਹ ਦੋ ਬੰਦੇ ਜਿਹੜੇ ਹੈਗੇ ਇੱਥੇ ਮੋਗਾ ਦੇ ਰਹਿਣ ਵਾਲੇ ਹੈਗੇ ਆ ਜਿਹੜਾ ਇੱਕ ਮੇਨ ਬੰਦਾ ਹੈਗਾ ਸੀ ਆਕਾਸ਼ਦੀਪ ਪੁੱਤਰ ਤਰਸੇਮ ਸਿੰਘ ਇਹ ਜਿਹੜਾ ਜੀਰਾ ਫਿਰੋਜਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਤੇ ਦੋ ਹੈਗੇ ਜਿਹੜੇ ਗੋਤਮ ਪੁੱਤਰ ਗगनਦੀਪ ਸਿੰਘ ਅਤੇ ਹੁਸਨਦੀਪ ਔਰ ਫਾਨੀ ਪੁੱਤਰ ਗੁਰਮੀਤ ਸਿੰਘ ਇਹ ਦੋਨੋਂ ਮੋਗਾ ਸਿਟੀ ਦੇ ਰਹਿਣ ਵਾਲੇ ਆ ਆਪਕ ਸਿਲੈਕਟ ਹੋ ਬਣੇ ਇਹ ਅਨੇ ਦੋ ਦੋਨੋ ਆਪਸ ਚ ਹੈ ਫਰੈਂਡਸ ਨੇ ਸਾਰੇ ਤੇਨੇ ਆਪਸ ਚ ਜਿਹੜਾ ਗੋਤਮਾਇਰ ਪਤਾ ਲੱਗਿਆ ਕਿ ਦੋ ਤਿੰਨ ਦਿਨ ਕੁਝ ਦਿਨ ਮਿਲਣ ਜਿਹੜਾ ਮਾਲਕ ਨੂੰ ਗ੍ਰੇਟ ਤੇ ਆ ਰਿਹਾ ਸੀ ਨਹੀਂ ਐਸਆਈ ਵੀਰੀਫਾਈ ਕਰਦੇ ਪਏ ਇਹਨਾਂ ਦੇ ਉੱਪਰ ਵੈਸੇ ਜਿਹੜੇ ਦੋ ਪਰਚੇ ਰਜਿਸਟਰਡ ਨੇ ਆਕਾਸ਼ਦੀਪ ਉੱਪਰ ਐਫਆਈਆ ਨੰਬਰ 108 ਸੌਰੀ 08 ਪੋਸਟ ਕੋਡ ਜੀਰਾ ਪੋਸਟ ਕੋਡ ਤਹਿਤ ਜੀਰਾ ਸਿਟੀ ਚ ਤੇ ਜਿਹੜਾ ਗੋਤਮ ਉੱਪਰ ਐਨਡੀਪਸੈਕਟ ਹੈ ਕਿ ਮੁਹਾਲੀ ਚ ਜਿਹੜੀ ਐਫਆਈਆ ਰਜਿਸਟਰਡ ਹੈ ਸਰ ਕੋਲ ਵਾਈਕਲ ਤਾਂ ਸੀ ਇਹ ਪਹਿਲੇ ਇਹ ਹੈ ਪੈਦਲ ਖੜੇ ਸੀ ਜੋ ਇਹ ਦੱਸਿਆ ਸੀ ਸ਼ਾਇਦ ਬਸਤੇ ਆਈ ਹੈਗੇ ਬਸਤੇ ਆ ਕੇ ਇਹ ਇੱਥੇ ਇਕੱਠੇ ਹੋਏ ਹੈਗੇ ਦਿੱਲੀ ਸੌਰੀ ਮੋਗਾ ਅੰਮ੍ਰਿਤਸਰ ਤੋਂ ਜਿਹੜੀ ਦਿੱਲੀ ਕਲੋਨੀ ਵਿੱਚ ਜਿਹੜੀ ਹੈਗੀ ਆ ਉਹ ਰੋਡ ਤੇ ਜਿਹੜੀ ਆ ਉੱਥੇ ਇਕੱਠੇ ਹੋਏ ਸੀ ਤੇ ਉੱਥੇ ਇਹਨਾਂ ਨੇ ਜਿਹੜੇ ਆਪਣੇ ਕਸਟਮਰਸ ਸੀ ਉੱਥੇ ਸ਼ਾਇਦ ਬੁਲਾਏ ਹੋਏ ਸੀ ਅਸੀਂ ਫਰਦਰ ਇਨਵੈਸਟਿਗੇਟ ਕਰਦੇ ਪਏ ਹੈਗੇ ਕਿ ਕਿਹੜੇ-ਕਿਹੜੇ ਬੰਦਿਆਂ ਨੂੰ ਇੱਥੇ ਆਉਣਾ ਸੀ ਜਾਂ ਕਿਹੜੇ ਇਹਨਾਂ ਦੇ ਕਸਟਮਰ ਹੈਗੇ ਸੀ ਜਿਨ੍ਹਾਂ ਨੇ ਇਹਨਾਂ ਤੋਂ ਸਮਾਨ ਲੈਂਦਾ ਸੀ ਘਰ ਚ ਸੀਗੇ ਅਰੈਸਟ ਕੀਤਾ ਕਿ ਇਹਨੂੰ ਨਾਤਾ ਪਰਿਚਾਰਕ ਦਿੱਤਾ ਗਿਆ ਕੋਈ ਵਿਕਲਪ ਸੀਗੇ ਨਹੀਂ ਨਹੀਂ ਇਹ ਤੁਹਾਨੂੰ ਦੱਸਿਆ ਨਾ ਇਹ ਪ ਵੇਟ ਕਰਦੇ ਪਏ ਸੀ ਇਹ ਰੋਡ ਤੇ ਵੇਟ ਕਰਦੇ ਪਏ ਸੀ ਮਸਟ ਵੀ ਹੈ ਸ਼ਾਇਦ ਬਸ ਤੇ ਆਈ ਹੈਗੇ ਜੀਰਾ ਮੈਂ ਜੀਰਾ ਵੀ ਨੇੜੇ ਪੈਂਦਾ ਹੈਗਾ ਤੇ ਦੋ ਬਾਕੀ ਜਿਹੜੇ ਹੈਗੇ ਇੱਥੇ ਆਪਣੇ ਲੋਕਲ ਹੈਗੇ ਮੋਗਤੋਂ ਇੱਥੇ ਇਕੱਠੇ ਹੋਏ ਸੀ ਸਰ ਕੋ ਬੰਦੇ ਨੂੰ ਦੇਣੀ ਸੀ ਕਿਹੋ ਜਿਹਾ ਕੋਈ ਬੰਦਾ ਨਹੀਂ ਨਹੀਂ ਇਹ ਸੀ ਵੈਰੀਫਾਈ ਕਰਦੇ ਪਏ ਹੈਗੇ ਨਾ ਇਨਵੈਸਟੀਗੇਸ਼ਨ ਦਾ ਪਾਰਟ ਵੀ ਐਜ਼ ਵਿੱਚ ਦੋ ਦੋ ਆਈਫੋਨ ਇੱਕ ਇੱਕ ਜਿਹੜਾ ਫੋਨ ਹੈਗਾ ਸਾਨੂੰ ਰਿਕਵਰ ਹੋਇਆ ਹੈ ਸਰ ਤੁਸੀਂ ਗੱਲ ਦੀ ਬੀਲਿੰਗ ਖਲੋਣੀ ਇਸ ਕਲੋਨੀ 'ਚੋ ਕਾਫੀ ਮਾਤਰਾ 'ਚ ਇੱਕ ਸਾਲ ਦੇ ਵਿੱਚ ਕਾਫੀ ਹਸਲਕ ਫੜਿਆ ਗਿਆ ਤੇ ਫੀਲ ਵੀ ਫੜੀ ਗਈ ਫੜੀ ਗਈ ਹੈ। ਇਸ ਕਲੋਨੀ 'ਤੇ ਪਹਿਲਾਂ ਵੀ ਕਿਤੇ ਕੋਈ ਐਕਸ਼ਨ ਦਿੱਤਾ ਗਿਆ ਜਾਂ ਨਹੀਂ। ਇੱਕ ਕਲੋਨੀ 'ਚ ਨਹੀਂ ਫੜਿਆ ਗਿਆ। ਦਿੱਲੀ ਕਲੋਨੀ ਜਿਹੜੀ ਰੋਡ ਹੈਗੀ ਉਹਦੇ ਬਾਹਰ ਹੀ ਖੜੇ ਸੀ। ਇਹ ਦਿੱਲੀ ਕਲੋਨੀ 'ਚ ਨਹੀਂ ਦਿੱਲੀ ਕਲੋਨੀ ਦੇ ਬਾਹਰ ਖੜੇ ਸੀ। ਦਿੱਲੀ ਕਲੋਨੀ ਦਾ ਇਹਨਾਂ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਰੋਡ ਜਿਹੜੀ ਪੈਂਦੀ ਹੈ ਦਿੱਲੀ ਕਲੋਨੀ ਵਾਲੀ ਰੋਡ ਪੈਂਦੀ ਹੈ। 2y ਕੋ ਨਾ ਕਰ। ਜਾਂ ਕਿਸੇ ਤਾਂ ਹੈ।